ਦੇਖੋ ਪੁਲਿਸ ਪ੍ਰਸ਼ਾਸਨ 3D ਨਾਲ ਖੜਾ ਪਰ ਲੇਕਿਨ ਇਹਨਾਂ ਬੰਦਿਆਂ ਦਾ ਨੇ ਪਤਾ ਕੀ ਸੱਟ ਮਾਰ ਕਰੇ ਉਲਟ ਉਲਟਾ ਚੋਰੀ ਦੇ ਪਰਚੇ ਕਰਾਉਂਦਾ ਪਿਆ ਜਾਂ ਛੇੜਛਾੜ ਦੇ ਪਰਚੇ ਕਰਾਉਂਦਾ ਇਹ ਤਾਂ ਹੋਰ ਵੀ ਵੱਡੀ ਗੱਲ ਤਾਂ ਹੈ ਨਹੀਂ ਕਹਿੰਦਾ ਗੱਲ ਇਹ ਹੈ ਕਿ ਧਰਮ ਦੇ ਨਾਤੇ ਬੰਦਾ 1.5 ਕਰੋੜ ਰੁਪਏ ਇਕੱਠਾ ਕਰਕੇ ਲੈ ਗਿਆ ਸਿਰਫ ਹੱਥ ਰੱਖਣ ਦਾ ਹੀ ਧਰਮ ਦੇ ਨਾਤੇ ਪੂਰਾ ਨੇਪਾਲ 'ਚ ਇਸ ਟਾਈਮ ਹਾਈਲਾਈਟ ਹੈ ਤੁਸੀਂ ਸਰਚ ਕਰ ਸਕਦੇ ਆ ਇੰਟੈਲੀਜੈਂਸ ਨੂੰ ਪੁੱਛ ਸਕਦੇ ਹੋ ਕਿ ਨੇਪਾਲ 'ਚ ਕੀ ਕੀਤਾ ਕਿ ਨੇਪਾਲ ਤੋਂ 7 ਬੰਦੇ ਜੇਲ੍ਹ ਚ ਨੇ ਜਿਹੜੇ ਕਿ ਗਰੀਬ ਘਰ ਤੋਂ ਜਿਹੜੇ ਕਿ ਏਜੰਟ ਬਣੇ ਸੀਗੇ ਅਸੀਂ ਤੁਹਾਡੇ ਨਾਲ ਬਾਬਾ ਜੀ ਨੂੰ ਮਿਲਾ ਦਿੰਦੇ ਆ ਜਾਂ ਪਾਸ ਜੀ ਨੂੰ ਮਲਾ ਕੇ ਤੁਹਾਡਾ ਗੱਲਬਾਤ ਕਰਾਂ ਤੁਹਾਡੇ ਪਰਸਨਲੀ ਪ੍ਰੇਅਰ ਕਰੂਗਾ ਇੱਕ ਹੱਥ ਰੱਖਣ ਦੇ ਉਹ ਬੰਦਾ 25 25000 ਰੁਪਏ ਲਾਂਦਾ ਦੱਸੋ ਕਿਹੜੇ ਧਰਮ ਚ ਲਿਖਿਆ ਜੀ ਸਰਕਾਰ ਜੋ ਸਰਕਾਰ ਕਰਵਾ ਰਹੀ ਹੈ ਜੀ ਇਹ ਸਰਕਾਰੀ ਬੋਲ ਸਕਦੇ ਜੋ ਅਰੈਸਟ ਨਹੀਂ ਕਰ ਰਹੀ ਮੈਂ ਫਿਲਹਾਲ ਤੋਂ ਸਰ ਪੰਜਾਬ ਮੈਂ ਸਰਕਾਰੀ ਪੰਜਾਬ ਮੈਂ ਉਸ ਕੀ ਆਮ ਆਦਮੀ ਪਾਰਟੀ ਸਰਕਾਰ ਹੋਰ ਕੌਨ ਸੀ ਬੋਲ ਸਕਦੇ ਹੋਰ ਦੂਸਰੀ ਸਰਕਾਰੀ ਨਹੀਂ ਹੈ ਸਰ ਕਿਉਂਕਿ ਉਸਨੇ ਇਤਨੀ ਪਾਵਰ ਹੈ वो तो किसी को भी परचेज कर सकते हैं हाथ ना होता आज वो बंदा जेल के अंदर होता अगर हाथ है तो बंदा बाहर है सर हमारे पास एविडेंस थे हम लेके आए हैं लैपटॉप में। जिसके पास होते हैं ना वो लेके आता है वो ये नहीं बोलता हम वहाँ देंगे या वहाँ देंगे इन्होंने बोला ए की एक वीडियो है हमने दूसरी दे दी इन्होंने बोला ये भी ए की है हमारे पास तीसरी है जब वो लड़का दूसरे रूम में बैठ के रो रहा था सर पकड़ के अगर कोई पर्सन अब जैसे उस लड़के को मारा अगर वही हमारे साथ नहीं है तो आगे जाके क्या करेंगे उसको मारा वो साफ मुकर गया वीडियो फुटेज है एंड दिस इज रियल वो कोई फेक नहीं है वो कोई एआई नहीं है अगर मैं आईटी डिपार्टमेंट से हूं ना तो अगर आई एआई वाले नहीं बिकते ना तो दिस इज रियल और बहुत सारी जड़े दो तीन कोड़ियां उठे और भी ने जिन्ना ਨਾਲ ਏਗਾ ਦਾ ਹੋ ਰਿਹਾ ਉਹ ਅੱਜ ਮੀਡੀਆ ਸਾਹਮਣੇ ਨਹੀਂ ਆਉਣਾ ਚਾਹਦੀਆਂ ਕਿਉਂ ਡਰ ਰਹੀਆਂ ਨੇ ਮਤਲਬ ਇਹ ਰਾਈਟਸ ਕਿਸੇ ਕੋ ਨਹੀਂ ਹੈ ਹੱਥ ਉਠਾਉਣੇ ਦਾ ਔਰ ਇਸ ਚੀਜ਼ ਕੇ ਅਗੇਂਸਟ ਮੈਂ ਪਹਿਲੇ ਵੀ ਥੀ ਜੋ ਮੇਰੇ ਐਂਡ ਸੇ ਬੋਲਾ ਵੀ ਜਾਤਾ ਥਾ ਕਿ ਮਤਲਬ ਹੱਥ ਨਹੀਂ ਉਠਾਣਾ ਚਾਹੀਏ ਤਾਂ ਮੀਡੀਆ ਵਾਲੇ ਨੇ ਦੇਖਿਆ ਹੀ ਹੋਣਾ ਕਿ ਬਜਿੰਦਰ ਪਾਸਟਰ ਵੱਲੋਂ ਇੱਕ ਕੱਲ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀਗਾ ਜੋ ਕਿ ਉਹ ਕੱਲ ਮੋਹਾਲੀ ਵਿਕੇਸਸ ਵੀ ਦਫ਼ਤਰ ਦਾ ਕ੍ਰਾਉ ਕੀਤਾ ਗਿਆ ਸੀਗਾ ਜਿਹੜੇ ਉਹ ਚੋ ਲੇਡੀਜ਼ ਸੀਗੇ ਸਭ ਤੋਂ ਜ਼ਿਆਦਾ ਲੇਡੀਜ਼ ਸੀਗੀਆਂ ਉਹ ਬੱਸਾਂ ਪਰ ਕੇ ਕੋਈ ਜੰਮੂ ਤੋਂ ਜੰਮੂ ਤੋਂ ਆਈ ਸੀ ਕਿ ਕੋਈ ਪਟਿਆਲੇ ਤੋਂ ਆਈ ਸੀ ਕੋਈ ਰਾਜਪੁਰਾ ਤੋਂ ਆਈ ਸੀਗੀ ਉਹਨਾਂ ਨੂੰ ਇਹ ਨਹੀਂ ਸੀਗੇ ਪਤਾ ਕਿ ਕਿਸ ਜਿਜਵਾਸੇ ਚੱਲੇ ਉਹਨਾਂ ਨੂੰ ਝਾਂਸਾ ਦਿੱਤਾ ਸੀਗਾ ਕਿ ਇਹ ਤੁਹਾਡੀ ਬਲਿੰਦਰ ਪਾਸਟਰ ਪ੍ਰੇਅਰ ਕਰਨਗੇ ਪਰਸਨਲੀ ਪ੍ਰੇਅਰ ਕਰਨਗੇ ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਆ ਕੇ ਇੱਥੇ ਰੋਟੀ ਪਾਣੀ ਜਲ ਪਾਣੀ ਜੋ ਵੀ ਉਹ ਤੋਂ ਬਾਅਦ ਲੈ ਕੇ ਸਿੱਧਾ ਐਸਐਸਵੀ ਦਫ਼ਤਰ ਆ ਜਾਂਦੇ ਆ ਉੱਥੋਂ ਕਰੋ ਕਰਦੇ ਇਹਨਾਂ ਦਾ ਉਤੋਂ ਬਾਅਦ ਇਹਨਾਂ ਨੇ ਧਰਨਾ ਸ਼ੁਰੂ ਕੀਤਾ ਹੁਣ ਜਿਹੜੀ ਕੱਲ ਦਾ ਸਿਸਟਮ ਹੈ ਇਹਨਾਂ ਨੇ ਕੀਤਾ ਕੱਲ ਵੀ ਕਰੋ ਕਰਨੇ ਘਟੋ ਘਟ ਨੇ 10 ਬੱਸਾਂ ਆ ਰਹੀਆਂ ਨੇ ਕੱਲ ਵੀ ਐਸਐਸਬੀ ਦਾਫਤਰ ਦਾ ਕਰੋ ਕਿਉਂਕਿ ਕੱਲ ਬਲਜਿੰਦਰ ਪਾਸਟਰ ਦੀ ਸੈਸ਼ਨ ਕੋਰਟ ਮੁਹਾਲੀ ਵੀ ਕੋ ਡੇਟ ਹੈ ਉਹ ਤੋਂ ਬਾਅਦ ਕਿ ਮੈਨੂੰ ਪੁਲਿਸ ਅरेस्ट ਨਾ ਕਰੇ ਉਹ ਤੇ ਪ੍ਰਸ਼ਾਸਨ ਤੇ ਉਲਟਾ ਦਬਾਅ ਬਣਾਇਆ ਜਾ ਰਿਹਾ ਕਪੂਰਥਲਾ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੇ ਦੋ ਪਰਚੇ ਹੋ ਚੁੱਕੇ ਨੇ ਇਹਦੇ ਬਲਜਿੰਦਰ ਪਾਸਟਰ ਦੇ ਨਵੇਂ ਉਹ ਜਿਹੜਾ ਕਿ ਇਹਨੂੰ ਕਿ ਪੁਲਿਸ ਅरेस्ट ਨਾ ਕਰੇ ਉਲਟਾ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦਾ ਪ੍ਰਸ਼ਾਸਨ ਤੇ ਪੂਰਾ ਤੇ ਸਾਡੇ ਦੇ ਵੀ ਪੂਰਾ ਦਬਾਅ ਬਣਾ ਰੱਖਿਆ ਇਹਨਾਂ ਨੇ ਕਿ ਇਹਨਾਂ ਨੂੰ ਦਬਾਇਆ ਜਾਵੇ ਕਿ ਸਿਮਰਨ ਸਭ ਤੋਂ ਜ਼ਿਆਦਾ ਬੋਲ ਰਿਹਾ ਕਿਹਦੇ ਦਬਾਬ ਮੇਰੇ ਘਰਦਿਆਂ ਨੂੰ ਟੌਰਚਰ ਕਰਦਾ ਮੇਰੀ ਵਾਈਫ ਨੂੰ ਕਹਦਾ ਐਕਸੀਡੈਂਟ ਕਰਕੇ ਮਰਾ ਦਾਂਗਾ ਜੇ ਤੇਰੇ ਚ ਇੰਨਾ ਦਾਮ ਹੈ ਤੇ ਸਾਹਮਣੇ ਆ ਕੇ ਬੋਲ ਅਸੀਂ ਸੱਚ ਆਂ মিডিਆ ਸਾਹਮਣੇ ਬੈਠੇ ਆਂ ਅਸੀਂ ਸੱਚਲੀ ਆਵਾਜ਼ ਉਠਾਵਾਂਗੇ ਤੇ ਸੱਚਲੀ ਖੜੇ ਆਂ ਸੱਚਲੀ ਖੜਦੇ ਰਹਿਮ ਅਜੇ ਸਾਡਾ ਸਿਰ ਨਾ ਚਲੇ ਜਾਵੇ ਬਲਜਿੰਦਰ ਅੱਜ ਇੰਨਾ ਡਰ ਕੇ ਪਤਾ ਨਹੀਂ ਕਿੱਥੇ ਅੱਜ ਅਲੋਪ ਹੋਇਆ ਵਾ ਜੇ ਸਾਹਮਣੇ মিডিਆ ਸਾਹਮਣੇ ਆ ਕੇ ਬੋਲੇ ਇੱਕ ਦਿਨ ਵੀਡੀਓ ਪਾਈ ਸੀਗੀ ਕਾਫੀ ਚੈਨਲਾਂ ਤੇ ਵਾਇਰਲ ਹੋਈ ਸੀਗੀ ਕਿ ਮੈਂ ਆਪਣੇ ਘਰ ਬੈਠਾ ਅੱਜ ਕਿਥੇ ਅੱਜ ਕਿਉਂ ਨਹੀਂ ਵੀਡੀਓ ਪਾਦਾ ਅੱਜ ਮੀਡੀਆ ਸਾਹਮਣੇ ਆ ਤੇਰੇ ਚ ਐਡਾ ਦਮ ਹੈ ਤਾਂ ਸਾਹਮਣੇ ਆ ਮੀਡੀਆ ਦੇ ਤੇ ਅੱਜ ਤਾਂ ਲੁਕਿਆ ਬੈਠਿਆ ਕਿਤੇ ਆਪਣੇ ਸਾਰੇ ਬੰਦਿਆਂ ਨੂੰ ਕਹਿੰਦਾ ਕਿ ਇਹਨਾਂ ਨੂੰ ਮਾਰਿਆ ਜਾਵੇ ਇਹਨਾਂ ਦਾ ਐਕਸੀਡੈਂਟ ਕਰਾਇਆ ਜਾਵੇ ਪਰ ਅਸੀਂ ਪਿੱਛੇ ਹਟਣ ਵਾਲੇ ਨਹੀਂ ਸਾਡੀ ਕੰਪਲੀਟ ਡੀਜੀਵੀ ਦਫਤਰ ਹਾਈ ਕੋਰਟ ਤੱਕ ਅਸੀਂ ਪਹੁੰਚੇ ਆ ਉੱਥੋਂ ਦਾ ਦਰਵਾਜ਼ਾ ਖੜਕਾਇਆ ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ ਨਿਆਂ ਮਿਲੇਗਾ ਜਿਹੜਾ ਕੱਲ ਇਹਨੇ ਕਰਨਾ ਹੁਣ ਦੁਬਾਰੇ ਉਹ ਚੋਂ ਪੂਰਾ ਸਾਨੂੰ ਖਤਰਾ ਹੈ ਕਿ ਇਹ ਬੰਦੇ ਸਾਨੂੰ ਕੁਝ ਵੀ ਕਰ ਸਕਦੇ ਨੇ ਜਿਹੜੀ ਕੱਲ ਬੱਸਾਂ ਇਹਨਾਂ ਦੇ ਧਰਨੇ ਤੇ ਲੱਗੀਆਂ ਸੀਗੀਆਂ ਐਸਾ ਵੀ ਉਹ ਪੂਰੇ ਹਥਿਆਰਾਂ ਦੇ ਨਾਲ ਸੀਗੀਆਂ ਜਿਹੜਿਆਂ ਦੇ ਮੁੰਡੇ ਸੀਗੇ ਪਰਸਨਲੀ ਉਹਨਾਂ ਦੇ ਕੋਲ ਹਥਿਆਰ ਵੀ ਸਨ ਬੱਸਾਂ ਦੇ ਵਿੱਚ ਪਰਸਨਲੀ ਜਿਹੜੇ ਨੇ ਲੈ ਕੇ ਬੈਠੇ ਸੀਗੇ ਇੱਕ ਵਾਰੀ ਸਾਹਮਣੇ ਆ ਕਿ ਇਹਨਾਂ ਨੂੰ ਖਤਮ ਕਰੀਏ 2-2 ਲੱਖ ਰੁਪਏ ਚ ਉਹ ਬੰਦੇ ਲੈ ਕੇ ਆਏ 2-2 ਲੱਖ ਰੁਪਏ ਤੇ ਬੁਲਾਏ ਕੀ ਸੀ ਬਾਹਰ ਦੀ ਸਟੇਟ ਤੋਂ ਯੂਪੀ ਤੋਂ ਲਾ ਲਓ ਹਰਿਆਣਾ ਤੋਂ ਲਾ ਲਓ ਮਤਲਬ ਲੋਕਲ ਪੰਜਾਬ ਦਾ ਕੋਈ ਵੀ ਨਹੀਂ ਸੀਗਾ ਜਦੋਂ ਬਲਜਿੰਦਰ ਪਾਸਟਰ ਹੁਣ ਇਹ ਕਹਿੰਦਾ ਹੈ ਕਿ ਮੈਨੂੰ ਕੋਈ ਨਹੀਂ ਮਤਲਬ ਅਰੈਸਟ ਨਹੀਂ ਕਰ ਸਕਦਾ ਕਿ ਕੱਲ ਮੈਂ ਆਪਣੇ ਹਜ਼ਾਰਾਂ ਜਾਇਨਾਤ ਲੈ ਕੇ ਜਿਵੇਂ ਕਿ ਸਰਸੇ ਵਾਲੇ ਨੇ ਕੀਤਾ ਸੀਗਾ ਕਿ ਪੰਜ ਗੁੱਲਾ ਵਿਕੇ ਜਦੋਂ ਉਹਦੀ ਕੋਰਟ ਡੇਟ ਸੀਗੀ ਉਸ ਟਾਈਮ ਐਦਾਂ ਕੱਲ ਆਏਗਾ ਉਹ ਆਪਣੇ ਅਸੀਂ ਵੀ ਉਹਦਾ ਵਿਰੋਧ ਕਰਾਂਗੇ ਡਟ ਕੇ ਸਾਡੀ ਸਿੱਖ ਜਥੇਬੰਦੀਆਂ Hindu Sangathan ਸਾਡੀ ਸਿਵ ਸੈਨਾ ਪੰਜਾਬ ਹੋਰ ਸਾਡੀਆਂ ਕਈ ਸੰਸਥਾਵਾਂ ਨਾਲ ਖੜਨਗੇ ਤੇ ਭੈਣ ਦੇ ਤੇ ਅਸੀਂ ਅੱਗੇ ਹੋ ਕੇ ਡਟ ਕੇ ਕੰਮ ਕਰਾਂਗੇ ਤੇ ਅਸੀਂ ਬਿਲਕੁਲ ਘਰੋ ਕਰਾਂਗੇ ਇਹਨਾਂ ਦਾ ਦੇਖੋ ਪੁਲਿਸ ਪ੍ਰਸ਼ਾਸਨ ਥਰਡ ਡੇ ਨਾਲ ਖੜਾ ਪਰ ਲੇਕਿਨ ਇਹਨਾਂ ਬੰਦਿਆਂ ਦਾ ਨੇ ਪਤਾ ਕੀ ਸੱਟਮਾਰ ਕਰੇ ਉਲਟ ਉਲਟਾ ਚੋਰੀ ਦੇ ਪਰਚੇ ਕਰਾਉਂਦਾ ਪਿਆ ਜਾਂ ਛੇੜਛਾੜ ਦੇ ਪਰਚੇ ਕਰਾਂਦਾ ਤਾਂ ਹੋਰ ਕੋਈ ਵੱਡੀ ਗੱਲ ਤਾਂ ਹੈ ਨਹੀਂ ਤੇ ਬਾਕੀ ਜਿਹੜਾ ਇਹਦਾ ਕੰਮ ਨੇ ਨੇਪਾਲ ਤੋਂ ਮੇਰੇ ਨਾਲ ਕਿਸੇ ਬੰਦੇ ਨਾਲ ਕੰਟਰੈਕਟ ਕੀਤਾ ਕਿ ਸਿਮਰਨ ਜੀ ਮੇਰੇ ਨਾਲ ਇੱਥੇ ਨੇਪਾਲ ਚ ਬਹੁਤ ਬੁਰਾ ਅਮਕਾ ਦੱਸੋ ਕੀ ਹੋਇਆ ਰਾਤ ਨੂੰ 11:30 ਵਜੇ ਫੋਨ ਆਉਂਦਾ ਮਾੜਾ ਮੋਬਾਈਲ ਕਾਫੀ মিডিਆ ਤੇ ਦਿੱਤਾ ਸੀਗਾ ਮੈਨੂੰ ਜਦੋਂ ਬੰਦਾ ਗੱਲ ਕਰਦਾ ਮੇਰੇ ਨਾਲ 11:30 ਵਜੇ ਉਸ ਤੋਂ ਬਾਅਦ ਜਦੋਂ ਗੱਲ ਕੀਤੀ ਮੈਂ ਕਿਹਾ ਗੱਲ ਦੱਸੋ ਕਹਿੰਦਾ ਗੱਲ ਇਹ ਹੈ ਕਿ ਧਰਮ ਦੇ ਨਾਤੇ ਬੰਦਾ 1.5 ਕਰੋੜ ਰੁਪਏ ਇਕੱਠਾ ਕਰਕੇ ਲੈ ਗਿਆ ਸਿਰਫ ਹੱਥ ਰੱਖਣ ਦਾ ਇੱਕ ਅਲੱਗ-ਅਲੱਗ ਬੰਦਿਆਂ ਦੇ ਆ ਤੁਹਾਨੂੰ ਮੈਂ ਫੋਟੋਆਂ ਇਹਦੀਆਂ ਦਿਖਾਉਣਾ ਦੇਖੋ ਧਰਮ ਦੇ ਨਾਤੇ ਪੂਰਾ ਨੇਪਾਲ ਜੀ ਇਸ ਟਾਈਮ ਹਾਈਲਾਈਟ ਹੈ ਤੁਸੀਂ ਸਰਚ ਕਰ ਸਕਦੇ ਆ ਇੰਟੈਲੀਜੈਂਸ ਨੂੰ ਪੁੱਛ ਸਕਦੇ ਹੋ ਕਿ ਨੇਪਾਲ ਚ ਕੀ ਕੀਤਾ ਇੱਕ ਹੋਰ ਗੱਲ ਇਹ 18 ਤਰੀਕ ਨੂੰ ਪਹਿਲਾਂ ਦੀ ਗੱਲ ਹੈ 14 ਐ 15 ਤਰੀਕ ਦੀ ਗੱਲ ਹੈ ਨੇਪਾਲ ਦੀ ਜੀ ਹਾਂ ਹਾਂ ਅੱਠ ਹਾਜੀ ਮਾਰਚ ਜੀ ਜੀਰਕੋ ਦਾ ਜੋ ਮਾਮਲਾ ਹੈ ਉਸ ਦਾ ਫਾਈਨਲ ਰਿਵਿਊ ਹੋ ਰਹੀ ਹੈ ਹਾਂ ਜੀ ਹਾਂਜੀ ਕੱਲ ਉਹਦੇ ਨਾਲ ਜਾਵਾਂਗੇ ਜੀ ਕਿਉਂਕਿ ਉਹਨਾਂ ਨੂੰ ਡਰ ਬਹੁਤ ਉਹਨਾਂ ਨੂੰ ਇਸ ਟਾਈਮ ਡਰ ਬਣਾ ਰੱਖਿਆ ਜੀ ਇਹਨਾਂ ਨੇ ਤੇ ਜਿਹੜਾ ਇਹ ਨੇਪਾਲ ਵਾਲਾ ਕੇਸ ਸੀਗਾ ਇਹ ਚੋ 7 ਬੰਦੇ ਇਸ ਟਾਈਮ ਨੇਪਾਲ ਦੀ ਜੇਲ੍ਹ 'ਚ ਨੇ ਇਹਦੇ ਸਾਥ ਜੀ ਹਾਂਜੀ ਇਹਦੇ ਜਿਹੜਾ ਇਹ ਨੇਪਾਲ ਤੋਂ 7 ਬੰਦੇ ਜੇਲ੍ਹ 'ਚ ਨੇ ਜਿਹੜੇ ਕਿ ਗਰੀਬ ਘਰ ਤੋਂ ਜਿਹੜੇ ਕਿ ਏਜੰਟ ਬਣੇ ਸੀਗੇ ਅਸੀਂ ਤੁਹਾਡੇ ਨਾਲ ਬਾਬਾ ਜੀ ਨੂੰ ਮਿਲਾ ਦੰਦੇ ਆ ਜਾਂ ਪਾਸ ਜੀ ਨੂੰ ਮਿਲਾ ਕੇ ਤੁਹਾਡਾ ਗੱਲਬਾਤ ਕਰਾਂ ਤੁਹਾਡੇ ਪਰਸਨਲੀ ਪ੍ਰੇਅਰ ਕਰੂਗਾ ਜੀ ਇੱਕ ਹੱਥ ਰੱਖਣ ਦੇ ਉਹ ਬੰਦਾ 25-25000 ਰੁਪਏ ਲਾਂਦਾ ਦੱਸੋ ਕਿਹੜੇ ਧਰਮ 'ਚ ਲਿਖਿਆ ਜੀ ਸਿਰਫ ਇੱਕ ਵਾਇਬਲ ਨੂੰ ਤਾਰਮ ਦੇ ਨਾ ਤੋਂ ਜਿਹੜੇ ਤਿੰਨ ਬੰਦੇ ਉਹ ਜੇਲ੍ਹ ਤੋਂ ਬਾਹਰ ਨੇ ਉਹਨਾਂ ਮੇਰੇ ਕੰਟ੍ਰੈਕਟ ਕਿਸੇ ਸਾਡੀ ਹੈਲਪ ਕੀਤੀ ਜਾਵੇ ਮੈਂ ਉਹਨੂੰ ਕਿਹਾ ਤੁਸੀਂ মিডিਆ ਸਾਹਮਣੇ ਆਓ ਮੈਨੂੰ ਕਹਿੰਦੇ ਤੁਸੀਂ ਟਿਕਟ ਤੁਹਾਡੀ ਕਰਾਣੇ ਮੈਨੂੰ ਇਹ ਬੋਲਦੇ ਨੇ ਨੇਪਾਲ ਤੋਂ ਤੁਹਾਡੀ ਟਿਕਟ ਕਰਾਂ ਸੀ মিডিਆ ਸਾਹਮਣੇ ਤੁਹਾਨੂੰ ਲੈ ਕੇ ਆਵਾਂ ਕਿ ਸਾਡੀ ਹੈਲਪ ਕੀਤੀ ਜਾਵੇ ਬਾਕੀ ਤੁਹਾਨੂੰ ਹੋਰ ਬਹੁਤ ਸਾਰੇ ਜਿਹੜੇ ਦੋ ਤਿੰਨ ਕੁੜੀਆਂ ਉੱਥੇ ਹੋਰ ਵੀ ਨੇ ਜਿਨ੍ਹਾਂ ਨਾਲ ਐਦਾਂ ਦਾ ਹੋ ਰਿਹਾ ਉਹ ਅੱਜ মিডিਆ ਸਾਹਮਣੇ ਨਹੀਂ ਆਉਣਾ ਚਾਹੁੰਦੀਆਂ ਕਿ ਉਹ ਡਰ ਰਹੀਆਂ ਨੇ ਵੀ ਸਾਨੂੰ ਮਾਰਿਆ ਨਾ ਜਾਵੇ ਮੈਂ ਨਾਂ ਨਹੀਂ ਸ਼ੇਅਰ ਸ਼ੇਅਰ ਨਹੀਂ ਕਰਨਾ ਚਾਹੁੰਦਾ ਕਿ ਉਹ ਉਹਨਾਂ ਨੂੰ ਮਾਰਾ ਡਰਾ ਰਿਹਾ ਜਾ ਰਿਹਾ ਇਹ ਤੇ ਚਰਚਾ ਜਬ ਜਿਹੜੀ ਚੰਦਪੁਰ ਪਿੰਡ ਚ ਜੀ ਬੀਬੀ ਜੀ ਤੁਹਾਡੇ ਤੇ ਦੋਸ਼ ਹੈ ਕਿ ਤੁਸੀਂ ਜਦੋਂ ਉੱਥੇ ਜਾਣਾ ਛੱਡਿਆ ਤਾਂ 1 ਕਰੋੜ ਰੁਪਏ ਤੁਸੀਂ ਲੈ ਕੇ ਭੱਜੇ ਹੋਗੇ ਦੋਸ਼ ਹੈ ਤੁਹਾਡੇ ਤੇ ਹਾਂਜੀ ਮੈਂ ਦੱਸਣਾ ਚਾਹਾਂਗੀ ਵੀ ਮੈਂ ਵੀ ਦੱਸਣਾ ਚਾਹਾਂਗੀ ਕਿਉਂਕਿ ਪਹਿਲਾਂ ਸਭ ਤੋਂ ਪਹਿਲਾਂ ਜਦ ਅਸੀਂ ਐਸਪੀ ਆਫਿਸ ਵਿੱਚ ਅਸੀਂ ਕੰਪਲੇਂਟ ਪਾਈ ਹੈ ਕਿਉਂਕਿ ਸਭ ਤੋਂ ਪਹਿਲਾਂ ਖੁੱਟਮਾਰ ਹੋਈ ਸੀ ਇਹਨਾਂ ਨੂੰ ਪਤਾ ਸੀਗਾ ਕਿ ਜੇ ਹੁਣ ਮੈਨੂੰ ਮਾਰ ਦਿਆ ਇਹਦੇ ਭੱਜ ਜਾਣਾ ਚਲੇ ਜਾਣਾ ਇਹਨਾਂ ਨੇ ਅਸੀਂ ਉਸ ਤੋਂ ਬਾਅਦ ਰਿਜ਼ਾਈਨ ਪਾਇਆ ਰਜ਼ਾਈਨ ਤੋਂ ਬਾਅਦ ਅਸੀਂ ਨੋਟਿਸ ਵੀ ਭੇਜਿਆ ਕਿਉਂਕਿ ਸਾਨੂੰ ਪਤਾ ਸੀ ਕਿ ਜਿਹੜੇ ਵੀ ਜਾਂਦੇ ਆ ਉਹਨਾਂ ਦੇ ਉੱਤੇ ਇਹ ਪਰਚੇ ਲਾਉਂਦੇ ਆ ਉਹਨਾਂ ਦੇ ਉੱਪਰ ਜਾਂ ਤਾਂ ਚੋਰੀ ਦਾ ਇਲਜ਼ਾਮ ਲਗਾਉਂਦਾ ਹੈ ਜਾਂ ਫਿਰ ਲਗਾਉਂਦੇ ਆ ਕਿ ਇਹ ਜੇ ਸਾਡੇ ਪਾਸਟਰਸ ਦੇ ਨੇ ਉਹਨਾਂ ਦੇ ਉੱਤੇ ਛੇੜਖਾਨੀ ਦਾ ਤੇ ਉਸ ਤੋਂ ਬਾਅਦ ਜਦ ਅਸੀਂ ਐਸਐਸਪੀ ਆਫਿਸ ਵਿੱਚ ਅਸੀਂ ਆਪਣੀ ਕੰਪਲੇਂਟ ਪਾਈ ਹੈ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਉੱਪਰ ਜਿਹੜੀ ਅਸੀਂ ਸਭ ਤੋਂ ਸਭ ਤੋਂ ਪਹਿਲਾਂ ਜਿਹੜੀ ਪਤਾ ਲੱਗਿਆ ਕਿ ਇਹਨਾਂ ਨੇ ਸਾਡੇ ਉੱਪਰ ਕੰਪਲੇਂਟ ਪਾਈ ਹੈ ਕਿ ਸਾਡਾ ਪਰਸਨਲ ਡਾਟਾ ਚੋਰੀ ਕਰਕੇ ਭੱਜਿਆ ਪਰਸਨਲ ਡਾਟਾ ਤੇ ਉਸ ਤੋਂ ਬਾਅਦ ਲਾਈਵ ਵਿੱਚ ਬੋਲਿਆ ਗਿਆ ਕਿ ਇਹ ਸਾਡੇ ਪਰਸਨਲ ਡਾਟਾ ਲੈ ਕੇ ਚਲੇ ਗਏ ਨੇ ਸਾਰੇ ਪਾਸਟਰ ਇਹਨਾਂ ਨੇ ਪਲੈਨਿੰਗ ਕੀਤੀ ਆ ਹੁਣ ਇਹ ਲੋਕਾਂ ਤੋਂ ਪੈਸੇ ਮੰਗ ਰਹੇ ਨੇ ਤੇ ਮੈਂ ਚਾਹਦੀ ਆ ਕਿ ਮੈਨੂੰ ਦੱਸੇ ਦੋ ਜਾਵੇ ਅਸੀਂ ਕਿਸ ਪਰਸਨ ਨੂੰ ਅਸੀਂ ਇੱਕ ਵੀ ਇਹਨਾਂ ਦੇ ਜੋ ਵੀ ਚਰਚ ਦਾ ਡਾਟਾ ਸੀਗਾ ਕੋਈ ਵੀ ਇੱਕ ਸਿੰਗਲ ਬਲੀਵਰ ਨੂੰ ਵੀ ਅਸੀਂ ਕਦੀ ਕੋਣ ਨਹੀਂ ਕੀਤਾ ਕਿ ਤੁਸੀਂ ਸਾਡੀ ਹੈਲਪ ਕਰੋ ਸਾਨੂੰ ਪੈਸਾ ਦਿਓ ਕੋਈ ਤਾਂ ਬੰਦੇ ਨੇ ਸਾਨੂੰ ਦਿੱਤਾ ਹੋਣਾ ਕੁਝ ਤਾਂ ਇਹਨਾਂ ਦੇ ਕੋਲ ਸਬੂਤ ਕੋਈ ਐਵੀਡੈਂਸ ਤਾਂ ਹੋਣਾ ਤੇ 1 ਕਰੋੜ ਮੈਨੂੰ ਮੈਨੂੰ ਜੇ ਮੈਂ 1 ਕਰੋੜ ਲੈ ਕੇ ਭੱਜੂੰਗੀ ਹਰ ਜਗ੍ਹਾ ਕੈਮਰੇ ਲੱਗੇ ਹੋਏ ਗੇਟ ਤੇ ਵੀ ਕੈਮਰੇ ਲੱਗੇ ਹੋਏ ਹਰ ਜਗ੍ਹਾ ਕੈਮਰਾ ਹੈ ਤੇ ਕਿਥੀ ਤਾਂ ਕੋਈ ਸਬੂਤ ਹੋਊਗਾ 1.5 ਤੁਹਾਨੂੰ ਵੀ ਪਤਾ ਕਿ 1.5 ਕਰੋੜ ਚੱਕਣਾ ਇੱਕ ਲੇਡੀ ਦੇ ਲਈ ਕਿੰਨਾ ਜ਼ਿਆਦਾ ਮੁਸ਼ਕਿਲ ਹੈ ਨਾ ਮੈਂ ਬੈਗ ਵਿੱਚ ਪਾ ਕੇ ਜਾਊਂਗੀ ਔਰ ਉਸ ਤੋਂ ਬਾਅਦ ਜਦ ਇਹ ਫੁਟੇਜ ਆਈ ਸਭ ਕੁਝ ਆਇਆ ਤੇ ਇਹਨਾਂ ਨੇ ਹੁਣ ਜਿਹੜੀ ਲੇਟਸ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ ਵਿੱਚ ਬੋਲਿਆ ਗਿਆ ਹੈ ਕਿ ਇਹ ਚੋਰੀ ਕਰਦੀ ਫੜੀ ਗਈ ਤੇ ਅਸੀਂ ਇਹਨਾਂ ਨੂੰ ਕੱਢਿਆ ਹੈ ਇਹ ਗਏ ਨਹੀਂ ਹੈਗੇ ਦੂਸਰਾ ਸਟੇਟਮੈਂਟ ਔਰ ਥਰਡ ਹੁਣ ਇਹਨਾਂ ਦੀ ਵਾਈਫ ਆਈ ਹੈ ਜਿਹੜਾ ਕਿ ਕਦੀ ਚਰਚ ਵੀ ਨਹੀਂ ਵੱੜਦੇ ਹੈਗੇ ਕਦੀ ਸਾਨੂੰ ਮਿਲਦੇ ਵੀ ਨਹੀਂ ਹੈਗੇ ਤੇ ਹੁਣ ਉਹ ਆਇਆ ਅੱਗੇ ਔਰ ਉਹ ਕਹਿ ਰਿਹਾ ਕਿ ਸਾਡਾ ਸੋਨਾ ਲੈ ਕੇ ਭੱਜ ਗਈ ਹੈ ਤੇ ਕਿੰਨਾ ਕੋਈ ਇਹਨਾਂ ਦਾ ਇੱਕ ਵੀ ਬਿਆਨ ਦੂਜੇ ਬਿਆਨ ਨਾਲ ਮੈਚ ਨਹੀਂ ਕਰਦਾ ਹਰ ਇੱਕ ਕੰਪਲੇਂਟ ਸੇਮ ਕੰਪਲੇਂਟ ਹਰ ਇੱਕ ਜਿਹੜਾ ਵੀ ਉਰ ਤੋਂ ਜਾਂਦਾ ਹੈ ਸੇਮ ਸੇਮ ਕੰਪਲੇਂਟ ਇਹ बार-बार ਰਿਪੀਟ ਕੀਤੀ ਜਾਂਦੀ ਹੈ ਅਸੀਂ ਦਾਅਵਾ ਕਰਦੇ ਹਾਂ ਤੁਸੀਂ ਵੀ ਉਸ ਵੀਡੀਓ ਚੋਟ ਮੇਲ ਵੀ ਉਸ ਤੇ ਕਿਦੇ ਥੱਪੜ ਪੈ ਰਹੇ ਆਂ ਨਾਲਾ ਪਬਲਿਕਲੀ ਆ ਕੇ ਕਹਿ ਗਿਆ ਕਿ ਮੇਰੀ ਥੱਪੜ ਨਹੀਂ ਹੋਈ ਮੇਰੇ ਛੇਰ ਵਹੀ ਮਾਰੇ ਤੁਸੀਂ ਕਹਿ ਰਹੇ ਹੋ ਬੱਚੇ ਹਾਂਜੀ ਹਾਂਜੀ ਉਹ ਕਹਿ ਚੁੱਕਾ ਪਬਲਿਕਲੀ ਸਾਡੀ ਥੱਪੜ ਨਹੀਂ ਹੋਈ ਹਾਂਜੀ ਉਹ ਦੇਖੋ ਉਹ ਕਹਿ ਰਿਹਾ ਤੁਸੀਂ ਇਸ ਵੀਡੀਓ ਦੀ ਜਾਂਚ ਕਰ ਸਕਦੇ ਹੋ ਤੇ ਇਸ ਵੀਡੀਓ ਵਿੱਚ ਉਹ ਮੁੰਡਾ ਹੈ ਉਹਦੇ ਥੱਪੜ ਵੱਜ ਰਹੇ ਤੇ ਹੁਣ ਅਸੀਂ ਇੱਕ ਨੈਕਸਟ ਵੀਡੀਓ ਵੀ ਦੇ ਸਕਦੇ ਆ ਜਿਹੜਾ ਉਹ ਦੂਸਰੇ ਰੂਮ ਚ ਜਾ ਕੇ ਰੋ ਰਿਹਾ ਸੀਗਾ ਆਪਣਾ ਸਿਰ ਫੜ ਕੇ ਰੋ ਰਿਹਾ ਸੀਗਾ ਕਿ ਮੇਰਾ ਸਿਰ ਇੰਨਾ ਜ਼ਿਆਦਾ ਪੇਨ ਹੋ ਰਿਹਾ ਵੀ ਇੰਨੀ ਬੁਰੀ ਤਰ੍ਹਾਂ ਮੈਨੂੰ ਮਾਰਿਆ ਗਿਆ ਹੈ ਤੇ ਉਹ ਬੱਚਾ ਕਹਿ ਰਿਹਾ ਕਿ ਉਹਦੇ ਦੂਜਾ ਬੱਚਾ ਵੀ ਜਿਹੜਾ ਬੈਠ ਉਹ ਕਹਿ ਰਹੇ ਅਸੀਂ ਉੱਥੇ ਹੈ ਹੀ ਨਹੀਂ ਸੀ ਤੇ ਉਹ ਵੀਡੀਓ ਦੀ ਜਾਂਚ ਵਿੱਚ ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਉਹ ਬੱਚਾ ਝੂਠ ਬੋਲ ਰਿਹਾ ਕਿਸੇ ਪ੍ਰੈਸ਼ਰ 'ਚ ਕਿਉਂਕਿ ਅਸੀਂ ਹੁਣ ਉੱਥੇ ਹੈ ਨਹੀਂ ਅਸੀਂ ਉਹਨਾਂ ਦੇ ਕੰਟੈਕਟ ਵਿੱਚ ਨਹੀਂ ਆ ਸਾਨੂੰ ਨਹੀਂ ਪਤਾ ਕਿ ਉਹਨਾਂ ਬੱਚਿਆਂ ਦੀ ਕੀ ਮਜਬੂਰੀ ਕੀ ਦਬਾਅ ਹੈ ਉਹਨਾਂ ਤੇ ਹਾਂਜੀ ਹੁਣ ਨਹੀਂ ਹੁਣ ਇੱਕ ਸਵਾਲ ਹੈ ਚਲੋ ਇਹਦਾ ਚੀਜ਼ਾਂ ਹੋ ਚੁੱਕੀਆਂ ਹੁਣ ਕੱਲ ਜਿਹੜਾ ਡਿਸੀਜਨ ਆ ਰਿਹਾ ਹਾਂ ਜੀ ਤੁਹਾਨੂੰ ਕੀ ਤੁਹਾਨੂੰ ਜਿਹੜੇ ਕਹਿ ਰਹੇ ਕਿ ਬੰਦੇ ਕਰਕੇ ਕਰ ਰਹੇ ਤੁਹਾਡੇ ਕੋਲ ਕੋਈ ਸਬੂਤ ਹੈ ਕਿ ਕੋਈ ਇਸ ਤਰ੍ਹਾਂ ਅੱਗੇ ਚੁੱਝਾ ਹੋਣ ਵਾਲੀ ਹੈ ਤੇ ਤੁਹਾਡੀ ਜਾਨ ਨੂੰ ਖਤਰਾ ਹੈ ਤੁਹਾਨੂੰ ਕੋਈ ਫਰੈਟ ਆ ਰਹੀ ਹੈ ਜਾਂ ਕਿਸ ਤਰ੍ਹਾਂ ਦੇਖੋ ਜੀ ਸਾਡੀ ਰੈਕੀ ਹੋ ਰਹੀ ਹੈ ਜੀ ਘਰਬਲ ਜਾ ਰਹੇ ਨੇ ਦੋ ਚਾਰ ਬੰਦੇ ਅਣਪਛਾਤੇ ਰੈਕੀ ਕਰ ਰਹੇ ਨੇ ਕਿ ਤੁਸੀਂ ਉੱਥੇ ਨਾ ਪਹੁੰਚੋ ਕੱਲ ਨਾ ਕਰੋ ਕਰੋ ਜਿਹੜਾ ਇਹਨਾਂ ਦੇ ਸੂਤਰਾ ਮੁਤਾਬਿਕ ਹੈ ਇਹਨਾਂ ਦੇ ਉੱਥੋਂ ਹੀ ਪਤਾ ਲੱਗਿਆ ਸਾਨੂੰ ਕਿਹੜੀ ਆਪਣੇ ਆਪ ਪਤਾ ਲੱਗਾ ਕਿਸੇ ਗੱਲ ਦਾ ਇਹਨਾਂ ਦੇ ਉੱਥੋਂ ਹੀ ਚਰਚੇ ਚ ਪਤਾ ਲੱਗ ਰਿਹਾ ਵੀ ਤੁਹਾਡੇ ਨਾਲ ਆ ਹੋਣੇ ਵਾਲਾ ਕੱਲ ਕੀ ਤੁਹਾਡੀ ਜਾਨ ਨੂੰ ਖਤਰਾ ਹੈ ਕਿ ਤੁਹਾਨੂੰ ਮਾਰਿਆ ਜਾਣਾ ਦੋ ਦੋ ਲੱਖ ਰੁਪਇਆ ਲੈ ਕੇ ਸ਼ੂਟਰ ਬਿਲਾ ਰੱਖੇ ਮਾਰਨ ਵਾਸਤੇ ਉੱਪਰ ਕੀ ਕਹਿਦੀ ਹੈ ਜੀ ਦੋ ਦੋ ਲੱਖ ਰੁਪਇਆ ਲੈ ਕੇ ਬਾਹਰ ਦੇ ਦਾ ਸਟ੍ਰੀਟ ਦੇ ਸਾਰੇ ਬੰਦੇ ਬਿਲਾ ਰੱਖੇ ਨੇ ਜਿਹੜੇ ਕਿ ਇਹਨਾਂ ਨੂੰ ਕੱਲ ਜਿਹੜਾ ਡਿਸੀਜਨ ਆਉਣ ਵਾਲਾ ਉਹਦੇ ਉੱਤੇ ਵਿੱਚ ਪੁਲਿਸ ਨੂੰ ਆਲਰੇਡੀ ਸੀ ਕੰਪਲੀਟ ਦੇ ਚੁੱਕੇ ਆ ਜੀ ਵੀ ਸਾਡੀ ਖਤਰਾ ਏ ਸਾਨੂੰ ਅਸੀਂ ਕੱਲ ਫੇਰ ਵੀ ਰੋਸ ਪ੍ਰਦਰਸ਼ਨ ਕਰਾਂਗੇ ਕਿ ਇਹਨੂੰ ਉੱਥੇ ਜਦੋਂ ਆਵੇ ਅਸੀਂ ਕਰੋ ਜ਼ਰੂਰ ਕਰਾਂਗੇ ਅਨਾਂ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ ਇਹ ਨਹੀਂ ਕਹਿੰਦੇ ਕਿ ਅਸੀਂ ਡਰਨ ਵਾਲੇ ਆ ਕਿ ਇਹਨੂੰ ਅਰੈਸਟ ਕੀਤੀ ਹੈ ਕਪੂਰਥਲਾ ਪੁਲਿਸ ਨੂੰ ਅਸੀਂ ਅਪੀਲ ਕੀਤੀ ਹੈ ਕਿ ਇਹਨੂੰ ਅਰੈਸਟ ਕੀਤਾ ਜਾਵੇ ਮੋਹਾਲੀ ਪ੍ਰਸ਼ਾਸਨ ਨੂੰ ਵੀ ਕੀਤੀ ਇਹਨੂੰ ਅਰੈਸਟ ਕੀਤਾ ਜਾਵੇ ਕਿ ਕਿੱਡਾ ਕੁ ਵੱਡਾ ਡੋਨ ਹੈ ਜਿਹੜਾ ਰੈਸ਼ ਨਹੀਂ ਕੀਤਾ ਜਾਂਦਾ ਕਿੱਡੇ ਕਿੱਡੇ ਦੇ ਕਾਰੋਬਾਰ ਨੇ ਉਹ ਜਿਹੜਾ ਇਲਜ਼ਾਮ ਲਾ ਰਹੇ ਕਿ ਇਹ ਡਿਸੀਜਨ ਤੋਂ ਪਹਿਲਾਂ ਮੋਹਾਲੀ ਐਸਐਸਬੀ ਦਫਤਰ ਕਰਾਂਗੇ ਜੀ ਜਦੋਂ ਕੋਰ ਡੇਟ ਹੈਗਾ ਸੈਸ਼ਨ کورٹ ਚ ਹੈਗਾ ਉਹਦੇ ਸਾਹਮਣੇ ਚਾਰ ਨੰਬਰ ਗੇਟ ਤੇ ਕਰਾਂ ਚਾਰ ਨੰਬਰ ਤੇ ਦੀ ਗੇਟ ਤੋਂ ਐਂਟਰੀ ਹੁੰਦੀ ਜਿੱਦਾਂ ਵੀਆਪੀ ਕੋਈ ਜਾਂਦਾ ਨਾ ਉਹਵੇਂ ਐਂਟਰੀ ਹੁੰਦਾ ਸਾਡਾ ਸੀਐਮ ਭਗਵੰਤ ਮਾਨ ਉਹਵੇਂ ਐਂਟਰੀ ਐਂਟਰੀ ਹੁੰਦੀ ਆ ਦੋ ਚਾਰ ਗੱਡੀਆਂ ਦੇ ਅੱਗੇ ਲੱਗੀਆਂ ਹੁੰਦੀਆਂ ਬਾਕੀ ਪਿੱਛੇ ਹੁੰਦੀਆਂ ਨੇ ਕਾਫੀ ਕਾਫਲ ਆਉਂਦੇ ਨੇ ਇਲਜ਼ਾਮ ਲਾ ਰਹੇ ਨੇ ਕਿ ਹੁੰਦੀ ਕਿਉਂ ਯਾਦ ਆਈ ਤੁਹਾਨੂੰ ਕਿ ਉਹ ਡਿਸੀਜਨ ਤੇ ਹੈ ਇਸ ਦਾ ਕੇਸ ਸਾਜ਼ਿਸ਼ ਦੇ ਤਹਿਤ ਜਿਹੜਾ ਇਹ ਪੂਰਾ ਕਹਿ ਹੈ ਜਿਹੜਾ ਉਹ ਇਲਜ਼ਾਮ ਲਾ ਰਹੇ ਦੇਖੋ ਕੋਈ ਸਾਜ਼ਿਸ਼ ਨਹੀਂ ਹੈਗੀ ਸਾਡੀ ਕੋਈ ਸਾਜ਼ਿਸ਼ ਸਾਡਾ ਤਾਂ ਕਹਿਣ ਦਾ ਮਤਲਬ ਅਸੀਂ ਕ੍ਰੋਇਸ ਕਰਕੇ ਕਰਦੇ ਪਏ ਆ ਕਿ ਇਹਨੂੰ ਅਰੈਸਟ ਕੀਤਾ ਜਾਵੇ ਪੁਲਿਸ ਨੂੰ ਯਾਦ ਉਸ ਦਿਨ ਥੋੜੇ ਦਿਨ ਪਹਿਲਾਂ ਜਦੋਂ 18 24 ਤਰੀਕ ਸੀਗੀ 24 ਤਰੀਕ ਨੂੰ ਕਮਿਸ਼ਨ ਮਹਿਲਾ ਕਮਿਸ਼ਨ ਨੂੰ ਕਾਲ ਕੀਤਾ ਉਹ ਕਹਿੰਦੇ ਅਸੀਂ ਕਰਦੇ ਪਏ ਆ ਕਿ ਤੁਸੀਂ ਥੋੜਾ ਸਬਰ ਕਰੋ ਕਿੰਨਾ ਕੁ ਸਬਰ ਕਰੀਏ ਉਹ ਐਫ ਆਈ ਆ ਨੰਬਰ ਫਰਵਰੀ ਮਹੀਨੇ ਦੀ ਹੋਈ ਹੈ ਕਿ ਬੰਦਾ ਅਰੈਸਟ ਨਹੀਂ ਕੀਤਾ ਕਿੱਡੀ ਵੱਡੀ ਗੱਲ ਹੈ ਅਰੈਸਟ ਕਰਨਾ ਪੁਲਿਸ ਦਾ ਸਭ ਕੁਝ ਕਰ ਸਕਦੀ ਹੈ सर वही बोल रहा हूं मैं जो धमकी है घर वालों को डराया जा रहा है इनको डराया जा रहा है ये आज घर से बेघर हो गए हैं किसी के है? जो उनके लोग हैं जो उनके लोग हैं उनके जो बाहर से बुला रखे हैं वो धमकी डराना शुरू कर दिया है खुद मेरे को कि तू पीछे हो जा नहीं इल्जाम तुम्हारा बुरा होगा अभी तो नहीं है बिल्कुल नहीं लग रहा हमारे कोई कार्रवाई कर रही है देखो पर्चा दर्ज करे को आज दो दिन हो गया है ਔਰ ਅਰੈਸ ਨਹੀਂ ਕੇਸ ਕੋ ਅਰੈਸ ਕਿਉਂ ਨਹੀਂ ਕੀਤਾ ਯਾਨੀ ਪੁਲਸ ਤੇ ਪੂਰਾ ਇਹ ਬੰਦਾ ਦਵਾ ਡਾਲ ਰਹਾ ਹੈ ਕਿ ਮੇਰੇ ਕੋ ਅਰੈਸ ਨਾ ਕਰੋ ਕਾਮ ਨਹੀਂ ਪੋਲੀਟਿਕਲ ਪ੍ਰੈਸ਼ਰ ਹੈ ਜੀ ਤੁਸੀਂ ਬਜੀ ਮੈਸੇਜ ਵੀ ਦਿਖਾਇਆ ਕਿ ਪਾਰੋ ਬੱਸਿਸ ਜੀ ਆ ਉਹ ਸਾਰੇ ਨੂੰ ਮੈਸੇਜ ਦੇ ਹਾਂ ਜੀ ਬੁਲਾਇਆ ਜਾ ਰਹਾ ਉਹਦੇ ਚ ਕਿੰਨੀ ਸੱਚਾਈ ਹੈ ਦੇਖੋ ਇਹਨਾਂ ਦੇ ਗਰੁੱਪ ਤੇ ਹੀ ਮੈਸੇਜ ਆਇਆ ਮੈਂ ਦਿਖਾ ਸਕਦਾ ਬੱਸਾਂ ਬੰਦਾ ਆਪਣੇ ਗਰੁੱਪ ਚ ਪਾਉਂਦਾ ਇਹ ਕਿ ਤੁਸੀਂ ਆਓ ਇਹ ਨਹੀਂ ਦੱਸਦਾ ਜਦੋਂ ਬੰਦੇ ਕੋਈ ਵੀ ਆਂਦਾ ਚਾਹ ਲੇਡੀਜ਼ ਹੈ ਕੋਈ ਜੈਂਟਲਸ ਨੂੰ ਦੱਸਿਆ ਨਹੀਂ ਜਾਂਦਾ ਵੀ ਤੁਸੀਂ ਇੱਥੇ ਆਓ ਉਹਨਾਂ ਇਹ ਦੱਸਿਆ ਜਾਂਦਾ ਕਿ ਤੁਹਾਨੂੰ ਪਰਸਨਲ ਤੁਹਾਡੇ ਵਾਸਤੇ ਪਾਸਟਰ ਜੀ ਮਿਲਣਗੇ ਤੁਹਾਨੂੰ ਪ੍ਰੇਅਰ ਕਰਨਗੇ ਆਪ ਦੋ ਸਟੇਟਮੈਂਟ ਦੇ ਰਹੇ ਆ ਸਰ ਆਪ ਇੱਕ ਕਹਿ ਰਹੇ ਕਿ ਉਹ ਗਰੁੱਪ ਵਿੱਚ ਇਹ ਮੈਸੇਜ डालते ਹਨ ਲੋਕੋ ਨੂੰ ਪਤਾ ਨਹੀਂ ਹੁੰਦਾ ਕਿ ਉਹ ਕਹਾਂ ਜਾ ਰਹੇ ਕਿਸ ਪਰਪਸ ਲਈ ਜਾ ਰਹੇ ਹਨ ਅਭੀ ਥੋੜੀ ਦੇਰ ਪਹਿਲੇ ਆਪ ਨੇ ਇਹ ਵੀ ਕਿਹਾ ਕਿ ਜੋ ਲੋਕ ਆ ਰਹੇ ਹੁਣ ਕੇ ਪਾਸ ਵੈਪਨਸ ਵੀ ਹੈ ਬਿਲਕੁਲ ਹੈ ਮੈਮ ਦੇਖੋ ਇਹ ਮੈਸੇਜ ਹੈ ਦੋ जो जो कुछ लोग है मैम ये बोल रहा मैं कुछ लोग के पूरे नहीं बोल रहा पूरी बसे भर के हथियारों से आ रही है ये नहीं मैं बोल रहा हूँ मैं ये बोल रहा हूँ कि कुछ लोग है, इसमें होते हैं जो इसमें है और जो मैसेज या ग्रुपों में डालते हैं कि तुम्हारे को ये सब तुम्हारी जो प्रेयर पर्सनल प्रेयर करेंगे कौन सी पर्सनल प्रेयर है हाँ प्रेयर करता है उससे लेता है बीस हजार तीस हजार पैंतालीस हजार नहीं नहीं ये है, मैं पास समाज सेवा जिला प्रधान से मैं ये मेरे पास हेल्प के लिए आए मैं जो वाली लड़की उनका उनके साथ में मैं जुड़ा हूँ और इनके साथ में उनको हाँ जी हाँ हाँ जी हाँ जी मेरा जो काम है वहाँ पे सिर्फ प्रार्थना करना और बच्चों को ट्रेंड करना था वहाँ पे हर एक डिपार्टमेंट अलग अलग है जैसे बाहर काउंटर्स लगते हैं मेरा काउं... मेरा सिर्फ अंदर का काम है जैसे बच्चों को ट्रेंड करना जो जैसे कोई भी पेशेंट्स आता है जस्ट उनकी प्रेयर्स करना मेरा वो था और मैं बच्चों को ट्रेन करती थी नहीं नहीं। है। देखो जो विश्वास करते खुद भी प्रेज़ करते हैं लोगों के जीवन में उनके विश्वास के द्वारा भी काम होता है तो कुछ लोग ठीक होते थे हम तो जस्ट उनको बच्चों को ट्रेंड करते थे कि आपने बाइबल पढ़नी है प्रार्थना करनी है और जो लोग आपके पास फोन कर रहे हैं कि हमारी ये समस्या हमारे लिए प्रार्थना करो या कोई काउंसलिंग उनके लिए करनी है जस्ट वो काउंसलिंग होती थी और जैसे कि लोग चर्च में आते थे उनकी काउंसलिंग करनी बस और कुछ वो, हो गया, हो गया वो सारा वो सारा जो डिपार्टमेंट है वो बच्चे अलग है हमारा डिपार्टमेंट अलग है वो वचनों से मोल्ड कर देते थे क्योंकि देखो काम प्रभु करता है कोई इंसान नहीं करता सबसे बड़ी बात तो यही चीज है की अगर उनका फेथ भी है जो आने वाला उसका भी फेथ होता है तो अब तो ये चीज़ें थी कि वहाँ पे ऐसा कुछ हो ही नहीं रहा था वहाँ पे जब हम आगे जाते थे अगर आगे हम देख रहे हैं तो लड़कियों के साथ इशारेबाजी जो भी होती थी वो चीज़ों से जब हम इतने ज़्यादा डिस्टर्ब हो गए थे और ये लड़की का सामने आना अभी ये चीज़ें इतनी ज़्यादा क्लियरली सबके सामने और पूरे चर्च को पता लग रही थी कि अभी ये चीज़ें हो रही हैं तो ये बहुत ज़्यादा गलत हो रही है और वचन के इन चीज़ों के अलावा तो इन चीज़ों के साथ कोई मैच ही नहीं था ये चीज़ों का हाँ जी।, तो जी मैंने जो ये जो जो भी मेरे साथ ये इंसिडेंट हुआ वो एक लड़की को लेके ही हुआ था क्योंकि अभी तक वो कभी मेरे चीज़ें सामने नहीं आई थी जब ये लड़की मेरे प्रेयर टावर की थी मेरे परिवार में वो बच्चे मेरे साथ टच में थे उनकी सिस्टर थी जिसके कारण ये सारा जो भी वाद विवाद भी हुआ है आप हैं। एक मिनट रुक भैया एक मिनट होल्ड रखो ऐसे ठीक है होल्ड रखो ऐसे आराम हाँ जी सर सर जैसे आप बोल रहे हैं कि पैसे लिए जाते थे या कुछ भी है बट सबसे पहले बात होती है कि अगर कोई कॉन्ट्रीब्यूशन कर रहा है तो वो अपनी इच्छा से कर रहा है हम भी अगर मैं बात कर रही हूँ अपनी तो हम भी कॉन्ट्रीब्यूशन करते हैं अगर हम अपनी इच्छा से करते हैं किसे किसी से ज़ोर ज़बरदस्ती से पैसे नहीं लिए जाते और ना ही कोई दे सकता है सबसे बड़ी बात और अगर आप चंगा करने हाँ जी मैं वहाँ पे मैनेजमेंट टीम देखती थी जो प्रेयर टावर है जैसे आईटी डिपार्टमेंट्स हैं और जो इनके कॉल सेंटर्स होते हैं जिसपे प्रार्थनाएँ की जाती है ऑल ओवर वर्ल्ड से हमारे पास कॉल्स आती थी जिसके थ्रू अगर कोई पीड़ित है लाइक बोल रहा है कि मैं प्रॉब्लम में हूँ मेरे लिए प्रार्थना कर दीजिए तो उस प्रेयर टावर को मैं हैंडल करती हूँ सॉरी तकलीफ़ ये मेरी सिस्टर है ये मेरी तकलीफ़ सबसे पहली है कि इसको मारा गया मतलब ये राइट्स किसी को नहीं है हाथ उठाने का और इस चीज़ के अगेंस्ट में पहले भी थी जो मेरे एंड से बोला भी जाता था कि मतलब हाथ नहीं उठाना चाहिए तो ये चीज़ें होती थी वहाँ पे बट ये होता था कि कहते हैं ना कि प्रेशर हो जाता है और दबाव ये होता है कि कुछ करना दे क्योंकि हमारे सामने ही होता था कि, कि किसी पे झूठे केस डाल दिए या फिर एफआईआर करवा दी तो एक मीडियोकर फैमिली के लिए इट्स वेरी डिफ़िकल्ट कि कोर्ट में जाना आज अगर मैं बोलूं कि हम अगर पुलिस स्टेशन जा भी रहे हैं ना तो हमें इतना ऑकवर्ड लग रहा है कि उस जगह पे हमें नहीं जाना चाहिए इसी वजह से हम इतना टाइम हम ये बोल रहे थे कि नहीं इस वीडियो को हमने नहीं देना कहीं पे भी अगर ये हमें तंग ना करे बट हम हमारे तो साथ नहीं हुई है लाइक उनके साथ जैसे काफी सर अभी आए हैं साथियों को बत, अगर कोई पर्सन अब जैसे उस लड़के को मारा अगर वही हमारे साथ नहीं है तो आगे जाके क्या करेंगे उसको मारा वो साफ मुकर गया वीडियो फुटेज है एंड दिस इज रियल वो कोई फेक नहीं है वो कोई एआई नहीं है अगर मैं आईटी डिपार्टमेंट से हूँ ना तो अगर आई एआई वाले नहीं बिकते ना तो दिस इज रियल क्योंकि उसमें इतनी पावर है वो तो किसी को भी परचेज कर सकते है बार प्रेस करके जो तो के वहां से सर वो तो सर सर उसका एविडेंस भी होगा हमारे पास एविडेंस थे हम लेके आए हैं लैपटॉप में जिसके पास होते हैं ना वो लेके आता है वो ये नहीं बोलता हम वहाँ देंगे या वहाँ देंगे इन्होंने बोला एआई की एक वीडियो है हमने दूसरी दे दी इन्होंने बोला ये भी एआई की है हमारे पास तीसरी है जब वो लड़का दूसरे रूम में बैठ के रो रहा था सर पकड़ के वो वीडियो भी है हमारे पास बस उसमें वॉइस नहीं है कि वो फुटेज से हमने जैसे कैमरा लगा होता है उसमें से हमने निकाली डेट्स वाई उसमें वॉइस नहीं है सर दे वो, वो ना कन्वर्जन दिस इज नॉट कॉल्ड कन्वर्जन मेरा फेथ था मेरी लाइफ में प्रॉब्लम्स थी मैं वहाँ पे गई मुझे रिलीफ मिला मुझे एक शांति मिली ठीक है क्योंकि इंसान आजकल जो भाग रहा है ना वो शांति नहीं है अगर मुझे यीशु मसीह को ग्रहण करने से शांति मिल रही है ना तो लोग मंदिर जा रहे हैं मस्जिद जा रहे हैं गिरजा घर जा रहे हैं हर जगह पे जा रहे हैं देरों पे भी जा रहे हैं जहाँ पे उन्हें शांति मिलती है वो जाते हैं तो मुझे वहाँ से मिली किसी को नहीं मिली वो नहीं जाता कोई एक महीने आता है उसको फोर्स थोड़ी किया जाता है कि आप आओ ये फोर्स नहीं किया जाता मेरी इच्छा थी मेरे को रिलीफ मिला मेरे जीवन में गवाही बनी मेरे को तीन साल से साइनिस की प्रॉब्लम थी सात साल मैंने उस चीज़ का जैसे पहले फर्स्ट एज होती है कुछ पता भी नहीं लगा क्या हुआ उसके बाद जब मेरा प्रॉपर ट्रीटमेंट चलने के बाद मुझे कोई रिलीफ नहीं हुआ तीन तीन महीने में बेड पर रहती थी और उसके बाद जब मैं यहाँ पर गई मैंने सेवा ज्वाइन की ज्वाइन करने से एक साल के बाद मुझे रियलाइज़ हुआ कि मुझे ये प्रॉब्लम हो ही नहीं रही आपके लिए ये ऑकवर्ड है आई नो पहले थी काफी टाइम पहले जब मैं यहाँ पे नहीं आती थी उस टाइम थी जैसे कोई सीजन चेंज हो गया तीन महीने बेड पे, पे नहीं रही लाइक जैसे सीजन चेंज होता था उससे प्रॉब्लम होती है सर जैसे मॉन्टेयर बोली एक लगी प्रोली, होती है ना तो वो गवाहियाँ नहीं बतानी हमने यहाँ पर हमने वो अपनी प्रॉब्लम बताया हाँ आप मतलब ये तो मेरी गवाही है

बात हाथ ना होता आज वो बंदा जेल के अंदर होता अगर हाथ है तो बंदा बाहर है और जो दूसरी है, है। सरकार जो सरकार करवा रही है जी सरकारी बोल सकते हैं जो अरेस्ट नहीं करेगी फिलहाल तो सरकार। पंजाब में सरकारी पंजाब में उसकी आम आदमी पार्टी सरकार है और कौन सी बोल सकते हैं और दूसरी सरकारी नहीं है सर हाँ तो जी ਔਰ ਸੱਚੀ ਹੋਰ ਸਟਿਪੋਲੀਆ ਦੇ ਰੇਟ ਨੂੰ ਨਾ ਪੜਿਆ ਨਹੀਂ ਉਹ ਸਰ ਪਲਾਨ ਹੈ ਸਾਰਾ ਪਲਾਨ ਹੁੰਦਾ ਸਰ ਮੈਂ ਉਸ ਚੀਜ਼ ਨੂੰ ਨਹੀਂ ਕਹਿ ਸਕਦੀ ਕਿ ਪਲਾਨ ਹੈ ਉਹ ਤਾਂ ਖੁਦਾ ਹੈ ਉਹ ਡਿਪਾਰਟਮੈਂਟ ਵੀ ਅਲੱਗ ਹੈਗਾ ਏ ਕੁਝ ਸਾਨੂੰ ਉਸ ਚੀਜ਼ ਬਾਰੇ ਨਹੀਂ ਪਤਾ ਕਿਉਂਕਿ ਮੈਂ ਉਹੀ ਦੱਸਿਆ ਕਿ ਮੇਰਾ ਜਿਹੜਾ ਵਰਕ ਸੀਗਾ ਉਹ ਪਾਰ ਟਾਈਮ ਦਾ ਸੀਗਾ ਬਟ ਕੁਝ ਚੀਜ਼ ਦੇ ਵਿੱਚ ਜਿਹੜੀ ਮੈਂ ਇਨਵੋਲਵਮੈਂਟ ਸੀਗੀ ਉਹ ਮੈਂ ਦੱਸ ਦਿੱਤੀ ਤੁਹਾਨੂੰ ਕਿ ਫਿਰ ਹੁਣ ਇਹ ਤਾਂ ਤੁਸੀਂ ਫਾਈਂਡ ਆਊਟ ਕਰ ਸਕਦੇ ਹੋ ਕਿ ਰਿਐਲਿਟੀ ਹੈ ਤੇ ਦੂਜੇ ਨੇਪਾਲ ਵਾਲਾ ਬੰਦਾ ਵੀ ਇੱਕ ਮਿੰਟ ਇੱਕ ਮਿੰਟ ਆਪਾਂ ਬਾਅਦ ਬਾਅਦ ਸੋਸ਼ਲ ਮੀਡੀਆ ਦਾ ਰਿਪੋਰਟਿੰਗ ਤੁਹਾਡੀ ਹੁੰਦੀਆਂ ਰਹੀਆਂ ਰਿਪੋਰਟਿੰਗ ਆਉਂਦੀ ਹੈ ਜਿੱਥੇ ਕਰਦੀ ਤੇਰਾ ਦੇਖਿਆ ਦੇਖੋ ਇਹਨਾਂ ਦੇ ਸੂਤਰਾਂ ਦੇ ਮੁਤਾਬਿਕ ਸਾਨੂੰ ਪਤਾ ਲੱਗ ਰਿਹਾ ਅੰਦਰ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ ਤੇ ਜਿਹੜੇ ਘਰ ਤੋਂ ਰੈਕੀ ਹੋ ਰਹੀ ਹੈ ਸੀਸੀਟੀਵੀ ਕੈਮਰੇ ਵਿੱਚ ਹੈ ਘਰ ਵਾਲੇ ਕੈਮਰੇ ਲੱਗੇ ਨੇ ਦੋ ਦੋ ਤਿੰਨ ਤਿੰਨ ਕੈਮਰੇ ਲੱਗੇ ਹੋਏ ਚ ਹੈ ਸਭ ਕੁਝ ਤੇ ਐਦਾਂ ਨਹੀਂ ਕਿ ਆਪਾਂ ਝੂਠ ਬੋਲ ਲਿਆ ਕੋਈ ਉਹ ਗੱਲ ਸੱਚ ਹੈ ਕਿ ਤੇਰੀ ਵਾਈਫ ਦਾ ਐਕਸੀਡੈਂਟ ਕਰਾਵੇਂ ਤੇਰੇ ਫਾਦਰ ਦਾ ਮਾਦਰ ਦਾ ਜਿੱਤ ਕਿਤੇ ਵੀ ਜਾਂਦੇ ਉਹਨਾਂ ਸਾਰੀ ਹਿਸਟਰੀ ਸਾਡੀ ਕੱਢੀ ਬੈਠੇ ਕਰਦੇ ਉੱਪਰ ਸਰਕਲ ਬਣਾ ਕੇ ਫੇਜ ਦੇ ਪੈਨ ਕਿ ਤੁਹਾਡਾ ਇਹ ਕਰ ਮੈਂ ਕੋਈ ਪ੍ਰੋਬਲਮ ਨਹੀਂ ਮੈਂ ਡਰਨ ਵਾਲਾ ਸੱਚ ਸਾਹਮਣੇ ਲੈ ਕੇ ਆਵਾਂ ਨੇਪਾਲ ਵਾਲਾ ਬੰਦਾ ਵੀ ਇਸ ਟਾਈਮ ਜੁਟ ਚੁੱਕਿਆ ਇਹ ਨੇਪਾਲ ਬ੍ਰਦਰ ਬੋਲੋ ਇੱਕ ਮਿੰਟ মিডিਆ ਸਾਹਮਣੇ ਸਾਰਾ ਖੜਾ ਦੱਸੋ ਕੀ ਕੀ ਹੋਇਆ ਇਹ ਨੇਪਾਲ ਵਾਲਾ ਬੰਦਾ ਜਿਹੜਾ ਪੈਸੇ ਲੈ ਕੇ ਆਇਆ ਧਰਮ ਦੇ ਨਾਂ ਤੋਂ ਜਿਹੜਾ ਦੱਸੋ ਜੀ ਕੀ ਕੀਤਾ ਪਾਸਟਰ ਜੀ ਨੇ हिंदी हिंदी चलने बोलिए अब आ जा रही है सर आपको बोलो सर क्या होता है आपको कैसे कैसे बंदे इकट्ठे किए थे वहां पे सर ये सुनाई नहीं दे रही सुनाई एक्चुअली ठीक है अपनी रिकॉर्डिंग भेज देना ब्रदर मैं ठीक है प्रॉब्लम क्या है वो ठीक है मैं वीडियो थानों सारे नो मीडिया राइट कर दंगा कल लेई ਸਾਡਾ ਜਿਹੜੇ ਸਾਰੇ ਸੰਗਠਨ ਸਾਡੇ ਕੋਟ ਦੇ ਬਾਹਰ ਖੜਾਂਗੇ ਕਿ ਡਟ ਕੇ ਮੁਕਾਬਲਾ ਕਰਾਂਗੇ ਕਿ ਇਹਨੂੰ ਅਰੈਸਟ ਕੀਤਾ ਜਾਵੇ ਕਪੂਰਥਲਾ ਪ੍ਰਸ਼ਾਸਨ ਨੂੰ ਵੀ ਮੰਗ ਹੈ ਤੇ ਸਾਡੀ ਮੁਹਾਲਈ ਨੂੰ ਵੀ ਮੰਗ ਹੈ ਕਿ ਇਹਨੂੰ ਅਰੈਸਟ ਕੀਤਾ ਜਾਵੇ ਜਿਹੜੇ ਝੂਠ ਦੇ ਡਰਾਮੇ ਕਰਦਾ ਇਹ ਸਭ ਝੂਠ ਹੈ ਕਦੇ ਕਹਿੰਦਾ ਇਲਜ਼ਾਮ ਇਲਜ਼ਾਮ ਹੀ ਲਾਂਦਾ ਹੋਰ ਤਾਂ ਕੁਝ ਨਹੀਂ ਕਰ ਸਕਦਾ ਇਹ ਬੰਦਾ ਨਾ ਸਾਹਮਣੇ ਆਂਦਾ ਮੀਡੀਆ ਤੇ ਦੋ ਚਾਰ ਬੰਦੇ ਤੇ ਆਪਣੇ ਪਰਸਨਲ ਰੱਖੇ ਨੇ ਜਿਹੜੇ ਡਿਬੇਟ ਕਰਦੇ ਨੇ ਇਹਦੇ ਮੇਰੇ ਨਾਲ ਕਰੇ ਡਿਬੇਟ ਮੈਂ ਕਰਕੇ ਦਿਖਾਵਾਂ ਵੀ ਦੇਖੋ ਤੁਹਾਡੇ ਇਹ ਸਬੂਤ ਪਏ ਨੇ ਸਿਰਫ ਡਰ ਦੇਣੋਂ ਡਰਾਉਂਦਾ ਐਦਾ ਦਾ ਇਹਦੇ ਹੱਥਾਂ 'ਚ ਕੁਝ ਵੀ ਨਹੀਂ ਆ ਸਿਰਫ ਲੋਕ ਬਾਈਬਲ ਪੜ੍ਹ ਕੇ ਜਾਂਦੇ ਨੇ ਚਲੋ ਠੀਕ ਐ ਮੰਨਦੇ ਐ ਧਰ ਮਾੜਾ ਨਹੀਂ ਐ ਲੋਕ ਬਹੁਤ ਪਾਸਟਰ ਨੇ ਜਿਨ੍ਹਾਂ ਦੇ ਨਾਮ ਬਹੁਤ ਉੱਚਾ ਚੰਡੀਗੜ੍ਹ ਚਰਚ 'ਚ ਨੇ ਬਹੁਤ ਵਧੀਆ ਪਾਸਟਰ ਨੇ ਸੰਡੇ ਪ੍ਰੇਅਰ ਕਰਦੇ ਨੇ ਪ੍ਰੇਅਰ ਕਰਕੇ ਕਰ ਵਾਪਸ ਲੈ ਜਾਂਦੇ ਨੇ ਐਦਾ ਮਤਲਬ ਇਹ ਥੋੜੀ ਹੱਥ ਲਾਇਆ ਠੀਕ ਹੋ ਗਏ ਐਦਾਂ ਦਾ ਕੁਝ ਵੀ ਨਹੀਂ ਆ ਉਹ ਵੀ ਦੱਸਿਆ ਕਿ ਨੇਪਾਲ ਤੋਂ ਪੈਸੇ ਇਕੱਠੇ ਕਰਕੇ ਲੈ ਕੇ ਆਏ ਹੱਥ ਖੜੇ ਕਰਨ ਦੇ ਆ 25000 ਦੀ ਪ੍ਰੇਅਰ ਐ ਆ 50000 ਦੀ ਐ ਆ ਲੱਖ ਰੁਪਏ ਦੀ ਐ ਪੱਛੀ ਵਾਲਾ ਜੀ ਹੱਥ ਰੱਖਿਆ ਜਾਊਗਾ ਜੀ ਐਦਾਂ ਹੱਥ ਰੱਖਦਾ ਜੀ ਤੇ ਪੰਜਾਹ ਵਾਲੀ ਚ ਨਾਲ ਖੜੇ ਹੋ ਕੇ ਕਿ ਪਰਸਨਲੀ 100 ਲੱਖ ਰੁਪਏ ਵਾਲੀ ਪਰਸਨ ਮਿਲਣਗੇ ਬਾਬਾ ਜੀ ਬਾਬਾ ਜੀ ਕਹਾਂਗੇ ਇੱਕ ਤਾਂ ਪਾਸਟਰ ਵੀ ਕਹਾਂਗੇ ਇਹਨੂੰ ਤੇ ਬਾਕੀ ਤੁਸੀਂ ਹੋਰ ਕਵਚਨ ਹੈ ਬਾਕੀ ਕਿੰਨੀ ਚਿਰ ਹੋ ਇਹਨਾਂ ਨੂੰ ਦੁਬਾਰਾ ਟਿਕਾ ਦੇ ਜੀ ਜਿਹੜੀ ਸ਼ਿਵ ਸੈਨਾ ਹੀ ਕਿਉਂ ਸਪੋਰਟ ਕਰਦੀ ਆ ਹੋਰ ਜਥੇਬੰਦੀਆਂ ਕਿਉਂ ਸਪੋਰਟ ਕਰਦੀ ਸਾਰੀਆਂ ਜਥੇਬੰਦੀਆਂ ਕੱਲ ਤੁਹਾਡੇ ਖੜੀਆਂ ਮਿਲਣਗੇ ਸ਼ਿਵ ਸੈਨਾ ਨੇ ਕੱਲੀ ਸਾਰੇ ਹਿੰਦੂਸ ਗੱਟਨ ਵੀ ਸਾਡੇ ਨਾਲ ਨੇ ਜੀ ਤਦ ਹੀ ਮੇ ਸਾਰੇ ਨਾਲੇ ਹਿੰਦੂ ਸਗਰਦਨ ਸਾਡੇ ਨਾਲ ਨੇ ਇਹ ਨਹੀਂ ਕਹਿੰਦਾ ਕਿ ਸ਼ਿਵਸੈਨਾ ਇਕੱਲੀ ਹੈ ਜੀ ਸਾਰੇ ਸਗਰਦਨ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਪਾਸਟਰਦਾਰ ਜੇ ਉਹ ਕਰ ਰਹੀ ਹੈ ਉਸ ਦਾ ਉਹਨਾਂ ਨੂੰ ਕੀ ਫਾਇਦਾ ਹੈ ਕਿ ਉਹ ਕਰ ਰਹੀ ਹੈ ਦੇਖੋ ਫੇਵਰ ਦਾ ਮਤਲਬ ਇਹ ਹੁੰਦਾ ਕਿ VOTING ਦਾ ਹੁੰਦਾ ਕਿ ਵੋਟ ਸਪੋਰਟ ਕਰੋ ਬਸ ਇਹੀ ਕਹਿ ਸਕਦੇ ਹਾਂ ਜੇ ਤੋ ਹੋ ਤਾਂ ਕੁਝ ਹੋਣਾ ਹੀ ਹੈ